ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਸੰਗਰੂਰ ਤੇ ਇੱਕ ਵਾਰ ਫਿਰ ਤੋਂ ਕਬਜ਼ਾ ਕਰ ਲਿਆ, ਕਿਉਂਕਿ ਜਿਸ ਨੂੰ ਗੜ੍ਹ ਕਿਹਾ ਜਾਂਦਾ ਸੀ 2022 ਦੀ ਉਪ ਚੋਣ ਦੇ ਵਿੱਚ ਉਹ ਹੱਥੋਂ ਖਿਸਕੀ, ਪਰ ਇਸ ਵਾਰ ਦੁਬਾਰਾ ਜਿਹੜੀ ਵਾਪਸੀ ਧਮਾਕੇਦਾਰ ਕੀਤੀ ਹੈ। Meet Hayer ਸਾਡੇ ਨਾਲ ਮੌਜੂਦ ਨੇ। ਮੀਤ ਜੀ, ਵੱਡੀ ਜਿੱਤ ਤੁਸੀਂ ਹਾਸਲ ਕੀਤੀ ਹੈ, ਇੰਨਾ ਅੰਦਾਜ਼ਾ ਤੁਹਾਨੂੰ ਵੀ ਨਹੀਂ ਸੀ, ਤੁਸੀਂ 1.5 ਲੱਖ ਕਹਿ ਰਹੇ ਸੀ ਪਰ ਇਹ 1.75 ਲੱਖ ਤੇ ਪਹੁੰਚ ਗਈ।
ਤੇ ਡੇਢ ਤੇ 1.75 ਦਾ ਕੋਈ ਫਰਕ ਨਹੀਂ ਹੁੰਦਾ, ਬਟ ਮੈਂ ਇਹ ਸਾਰੇ ਕਿਤੇ ਕਿਹਾ ਸਾਰੀ ਇੰਟਰਵਿਊਜ਼ ਦੇ ਵਿੱਚ ਕਿ ਇੱਕਪਾਸੜ ਜਿਹੜੀ ਜਿੱਤ ਹੈ ਉਹ ਹੋਊਗੀ, ਵੀ ਦੂਜੇ ਨੰਬਰ ਦੇ ਲਈ ਬੜਾ ਫਸਵਾਂ ਮੁਕਾਬਲਾ ਵੀ ਦੂਜੇ ਨੰਬਰ ਤੇ ਕੌਣ ਆਉਂਦਾ। ਤੇ ਉਹ ਦੇਖਿਆ ਵੀ ਤੂੰ ਸਾਰਾ ਦਿਨ ਜਿਹੜਾ ਚੱਲੀ ਗਿਆ ਵੀ ਕਦੇ ਕੋਈ ਦੂਜੇ ਨੰਬਰ ਤੇ, ਕਦੇ ਕੋਈ ਦੂਜੇ ਨੰਬਰ ਤੇ। ਪਰ ਮੈਂ ਫਿਰ ਵੀ ਧੰਨਵਾਦ ਕਰਦਾ ਸਾਰੇ ਸਾਡੇ ਵਰਕਰ, ਸਾਰੇ ਅਹੁਦੇਦਾਰ ਜਿਨ੍ਹਾਂ ਨੇ ਦਿਨ ਰਾਤ ਇੱਕ ਪਿਛਲੇ 2.5 ਮਹੀਨਿਆਂ ਤੋਂ ਕਰਕੇ ਰੱਖੀ। ਹਰੇਕ ਨੇ ਆਪਦੀ ਇਲੈਕਸ਼ਨ ਸਮਝ ਕੇ ਇਹਨੂੰ ਲੜਿਆ, ਮਿਹਨਤ ਕੀਤੀ, ਜਿਹਦੇ ਕਰਕੇ ਮੈਂ ਸਮਝਦਾ ਇਹ ਜਿਹੜੀ ਲੀਡ ਹੈ ਐਡੀ ਵੱਡੀ ਜਿਹੜੀ ਆ ਉਹ ਆਈ ਹੈ। ਤੇ ਮੈਂ ਸੰਗਰੂਰ ਦੇ ਵੋਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਜਿਹੜਾ ਸੰਗਰੂਰ ਦਾ ਲੋਕਲ ਮੁੰਡਾ ਸੀ ਉਹਦਾ ਸਾਥ ਦਿੱਤਾ ਤੇ ਰਿਕਾਰਡ ਤੋੜ ਜਿਹੜੀ ਲੀਡ ਨਾਲ ਜਿਤਾ ਕੇ ਜਿਹੜੀ ਲੋਕ ਸਭਾ ਦੇ ਵਿੱਚ ਜਿਹੜਾ ਉਹ ਭੇਜਿਆ।
ਮੀਤ ਦੀ ਜਿੱਤ ਪਿੱਛੇ ਕੌਣ ਹੈ, ਲੋਕ ਨੇ ਜਾਂ ਫਿਰ ਸਰਕਾਰ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੈ?
ਦੇਖੋ, ਸਾਰਿਆਂ ਦੇ ਯੋਗਦਾਨ ਹੁੰਦਾ। ਮੁੱਖ ਮੰਤਰੀ ਸਾਹਿਬ ਦੇ ਕਹਿ ਲਓ ਵੀ ਇਸ ਇਲਾਕੇ ਤੋਂ ਉਹ ਦੋ ਵਾਰੀ ਐਮਪੀ ਰਹੇ ਨੇ, ਇੱਥੋਂ ਨਿਕਲ ਕੇ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਵੀ ਆਪਦੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਜਿਹੜੀ ਹੈ ਉਹ ਲੜੀ ਹੈ। ਤੇ ਲੋਕਾਂ ਤੋਂ ਬਿਨਾਂ ਤਾਂ ਕੋਈ ਚੀਜ਼ ਪੋਸੀਬਲ ਹੀ ਨਹੀਂ, ਜਦੋਂ ਵੋਟਾਂ ਹੀ ਲੋਕਾਂ ਨੇ ਪਾਉਣੀਆਂ, ਹਨਾ, ਵੋਟਾਂ ਹੀ ਜਦੋਂ ਸੰਗਤ ਨੇ ਪਾਉਣੀਆਂ, ਸਾਰਾ ਕੁਝ ਲੋਕ ਹੀ ਨੇ। ਮੈਂ ਦੋ ਇਲੈਕਸ਼ਨਾਂ ਪਹਿਲਾਂ ਵੀ ਲੜਿਆ ਬਿਨਾਂ ਸ਼ਰਾਬ ਤੋਂ, ਬਿਨਾਂ ਪੈਸੇ ਤੋਂ, ਲੋਕਾਂ ਨੇ ਹਜ਼ਾਰਾਂ ਕਰੋੜਾਂ ਦੇ ਮਾਲਕਾਂ ਨੂੰ ਹਰਾ ਕੇ ਮੈਨੂੰ ਦੋ ਵਾਰੀ ਜਿਹੜਾ ਐਮਐਲਏ ਉਹ ਬਣਾਇਆ। ਤੇ ਐਤਕੀ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਵੀ ਕੀ ਕੀ ਕੁਛ ਪਿੰਡਾਂ 'ਚ ਚੱਲਦਾ ਸੀ, ਬੜੇ ਵੱਡੇ ਵੱਡੇ ਅਮੀਰ ਅਮੀਰ ਜਿਹੜੇ ਲੋਕ ਇਲੈਕਸ਼ਨ ਲੜ ਰਹੇ ਸੀ। ਮੈਂ ਕੋਈ ਸ਼ਰਾਬ ਨਹੀਂ ਵੰਡੀ, ਕੋਈ ਪੈਸਾ ਨਹੀਂ, ਕਿਉਂਕਿ ਮੇਰੇ ਅਸੂਲਾਂ ਦੀ ਉਲਟ ਹੈ ਵੀ ਭਾਈ ਜੇ ਬੰਦਾ ਵੋਟਾਂ 'ਚ ਪੈਸੇ ਲਾਊਗਾ ਤਾਂ ਕੱਲ੍ਹ ਨੂੰ ਕਮਾਊਗਾ। ਇਮਾਨਦਾਰੀ ਨਾਲ ਇਲੈਕਸ਼ਨ ਲੜੀ ਹੈ ਤੇ ਲੋਕਾਂ ਨੇ ਸਾਥ ਦਿੱਤਾ, ਭਰਾਵਾਂ ਨੇ ਮਿਹਨਤ ਕੀਤੀ ਹੈ। 47 47, 48 48 ਡਿਗਰੀ 'ਚ ਵੀ, ਹਨਾ, ਅਸੀਂ ਤਾਂ ਚਲੋ ਜਾ ਕੇ ਭਾਸ਼ਣ ਹੀ ਕਰਨਾ ਹੁੰਦਾ, ਪਹਿਲਾਂ ਇੰਨੀ ਗਰਮੀ 'ਚ ਲੋਕਾਂ ਨੂੰ ਪਿੰਡੋਂ ਕੱਢਣਾ, ਇਕੱਠੇ ਕਰਨੇ, ਟਰੈਕਟਰ ਲੈ ਕੇ ਕਹਿ ਲਓ ਵੀ ਪਿੰਡ ਦੀ ਕਿਲੋਮੀਟਰ ਬਾਹਰ ਆ ਕੇ 2-2 ਘੰਟੇ ਵੇਟ ਕਰਨੀ ਵੀ ਟਰੈਕਟਰ ਦੇ ਪਿੰਡ ਲੈ ਕੇ ਜਾਵਾਂਗੇ। ਬਹੁਤ ਮਿਹਨਤ ਜਿਹੜੀ ਸਾਡੇ ਵਰਕਰਾਂ ਨੇ ਕੀਤੀ ਹੈ।
ਬਈ ਜਿਹੜਾ ਤੁਹਾਡਾ ਫੈਕਟਰ ਰਿਹਾ ਹੈਗਾ, ਇਹ ਫੈਕਟਰ ਜ਼ਿਆਦਾਤਰ ਇਹ ਵੀ ਕੰਮ ਕੀਤਾ ਕਿ ਜਿਹੜਾ Meet Hayer ਨੇ ਇੱਥੇ ਬਰਨਾਲੇ ਦੇ ਵਿੱਚ ਕੰਮ ਕੀਤੇ, ਜਿਹੜੇ ਪਾਣੀਆਂ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਸੀ ਬਰਨਾਲੇ ਦਾ, ਭਦੌੜ ਹਲਕੇ ਦਾ, ਮਹਿਲ ਕਲਾਂ ਦਾ, ਪੂਰੇ ਜ਼ਿਲ੍ਹੇ ਦਾ ਜਿਹੜਾ ਮੁੱਦਾ ਸੀ, ਉਸ ਮੁੱਦੇ ਨੂੰ ਲੈ ਕੇ ਵੀ ਕਾਫੀ ਜਿਹੜਾ ਕਿ ਲੋਕ ਉਤਾਵਲੇ ਸੀ।
ਦੇਖੋ, ਸਾਰੇ ਮੁੱਦਿਆਂ ਦਾ ਹੀ ਜਿਹੜਾ ਫਰਕ ਹੈ ਉਹ ਪੈਂਦਾ ਹੈਗਾ, ਉਹ ਸਰਕਾਰ ਦਾ ਵੀ ਹੁੰਦਾ, ਬਾਕੀ ਕੈਂਡੀਡੇਟ ਦਾ, ਆਪਦੀ ਪਰਸਨੈਲਿਟੀ ਦਾ, ਕੰਮਾਂ ਦਾ, ਵਰਕਰਾਂ ਦੀ ਮਿਹਨਤ ਦਾ, ਤੁਹਾਡੇ ਜਿਹੜੇ ਐਮਐਲਏ ਸਾਥੀ ਹੈ ਕਿੰਨਾ ਕੁ ਸਾਥ ਤੁਹਾਡਾ ਦਿੰਦੇ ਆ, ਸਾਰੀਆਂ ਗੱਲਾਂ ਹੀ ਹੁੰਦੀਆਂ। ਜਦੋਂ ਇੰਨੀ ਲੀਡ ਆਉਂਦੀ ਹੈ ਤਾਂ ਉਹਦੇ ਵਿੱਚ ਫਿਰ ਕਹਿ ਲਓ ਵੀ ਸਾਰੀਆਂ ਚੀਜ਼ਾਂ ਹੀ ਵਿੱਚ ਆ ਜਾਂਦੀਆਂ। ਸਾਰਿਆਂ ਨੇ ਮਿਹਨਤ ਵੀ ਕੀਤੀ, ਪਹਿਲਾਂ ਕੰਮ ਵੀ ਕੀਤੇ ਤੇ ਲੋਕ ਮੈਨੂੰ 7 ਸਾਲ ਤੋਂ ਬਰਨਾਲੇ ਦੇ ਤੇ ਸੰਗਰੂਰ ਦੇ ਜਾਣਦੇ ਸੀ ਵੀ ਭਾਈ ਮੀਤ ਕਿਵੇਂ ਦੇ ਕਿਰਦਾਰ ਦਾ ਮੁੰਡਾ, ਕਿੰਨੀ ਕੁ ਮਿਹਨਤ ਕਰਦਾ, ਤੇ ਲੋਕਾਂ ਨੂੰ ਪਤਾ ਵੀ ਇਹ ਇਕੱਲੀਆਂ ਵੋਟਾਂ ਵੇਲੇ ਮਿਹਨਤ ਨਹੀਂ ਕਰਦਾ, ਮੀਤ ਨੇ ਸਾਰੀ ਜ਼ਿੰਦਗੀ ਇੱਥੇ ਹੀ ਰਹਿਣਾ, ਇਹ ਵੋਟਾਂ ਤੋਂ ਬਾਅਦ ਵੀ ਲੋਕਾਂ ਦੇ ਕੰਮ ਕਰਾਉਣ ਲਈ ਇੰਨੀ ਮਿਹਨਤ ਕਰਦਾ।
ਕਈ
Meet Hayer ਦੀ ਮੰਤਰੀ ਵਾਲੀ ਕੁਰਸੀ ਖਾਲੀ ਹੋ ਗਈ ਤੇ ਬਰਨਾਲੇ ਵਾਲੀ ਵਿਧਾਇਕ ਵਾਲੀ ਸੀਟ ਖਾਲੀ ਹੋ ਗਈ, ਹੁਣ ਇੱਥੋਂ ਨਵਾਂ ਚਿਹਰਾ ਕੌਣ ਲਿਆ ਰਹੇ ਹੋ?
ਦੇਖੋ ਇਹ ਯਾਰ ਤੁਸੀਂ ਤੁਹਾਨੂੰ ਵੀ ਪਤਾ ਵੀ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰਦੀ ਹੈ, ਮੀਤ ਨੇ ਥੋੜ੍ਹੀ ਇਹ ਡਿਸਾਈਡ ਕਰਨਾ।
ਹੁਣ ਪਹਿਲਾਂ ਜਦੋਂ ਲੋਕ ਸਭਾ ਦੇ ਵਿੱਚ ਜਾਓਗੇ, ਪਹਿਲਾ ਸਵਾਲ ਕੀ ਰੱਖੋਗੇ? ਕਿਉਂਕਿ ਭਗਵੰਤ ਮਾਨ ਆਖਰ ਕਹਿੰਦੇ ਰਹੇ ਨੇ, ਕਹਿੰਦੇ ਕਿ ਭਗਵੰਤ ਬੋਲੇਗਾ, ਪਾਸਵਰਡ ਦੇ ਦਿਆਂਗੇ ਅਸੀਂ, Meet Hayer ਨੂੰ ਦੇ ਦਿਆਂਗੇ।
ਪਾਸਵਰਡ
ਪਹਿਲਾਂ ਜਿੱਦਾਂ ਸੁਸ਼ੀਲ ਕੁਮਾਰ ਰਿੰਕੂ
ਸੰਗਰੂਰ ਦੇ ਲੋਕ ਮਾਣ ਮਹਿਸੂਸ ਕਰਨਗੇ ਵੀ ਹਾਂ ਭਾਈ ਅਸੀਂ ਕੋਈ ਸਾਡੀ ਲੜਾਈ ਲੜਨ ਵਾਲਾ ਬੰਦਾ ਉੱਥੇ ਜਿਤਾ ਕੇ ਭੇਜਿਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਪਹਿਲਾ ਸਵਾਲ ਕੀ ਹੋਊਗਾ? ਪਹਿਲਾ ਸਵਾਲ ਕੋਈ ਜਿਹਨ ਦੇ ਵਿੱਚ ਚੱਲ ਰਿਹਾ ਹੋਣਾ ਵੀ ਆਹ ਸਵਾਲ ਜ਼ਰੂਰੀ ਆ।
ਯਾਰ ਸਵਾਲ ਉੱਥੇ ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਸਵਾਲ ਉੱਥੇ ਮੁੱਦਾ ਕੀ ਚੱਲ ਰਿਹਾ, ਉਹਦੇ ਹਿਸਾਬ ਦੇ ਨਾਲ ਜਿਹੜੇ ਪੁੱਛੇ ਆ ਉਹ ਜਾਂਦੇ ਆ। ਮੈਂ ਜ਼ੀਰੋ ਆਰ 'ਚ ਪੁੱਛਣਾ ਕਿ ਮੈਂ ਪਹਿਲਾਂ ਸਵਾਲ ਲਾਉਣਾ, ਕੋਈ ਇਹ ਥੋੜ੍ਹੀ ਹੁੰਦਾ। ਅਸੀਂ ਮੰਨ ਲਓ ਮੈਂ 50 ਸਵਾਲ ਐਡਮਿਟ ਕਰਵਾਏ ਤਾਂ ਉਹ ਸਪੀਕਰ ਨੇ ਦੇਖਣਾ ਮੇਰਾ ਕਿਹੜਾ ਐਡਮਿਟ ਕਰਨਾ, ਕਿਹੜਾ ਅਸੈਪਟ ਕਰਨਾ, ਉੱਥੇ ਕਿਹੜਾ ਸਵਾਲ ਅਸੈਪਟ ਹੋ ਜੇ। ਇਹ ਤਾਂ ਹੁਣ ਉੱਥੇ ਮੌਕੇ ਦੀ ਗੱਲ ਹੁੰਦੀ ਹੈ ਵੀ ਭਾਈ ਕਿਹੜਾ ਹੋ ਜੇ, ਐਂ ਥੋੜ੍ਹੀ ਆ ਵੀ ਘਰੋਂ ਸੋਚ ਕੇ ਜਾ ਕੇ ਉੱਥੇ ਲੋਕ ਸਭਾ 'ਚ ਲੱਗ ਜਾ।
ਸੈਂਟਰ ਦੇ ਵਿੱਚ ਬੀਜੇਪੀ, ਸੈਂਟਰ ਦੇ ਵਿੱਚ ਬੀਜੇਪੀ ਫੇਰ ਆ ਗਈ ਹੈ, ਇੰਡੀਆ ਅਲਾਇੰਸ
ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਬਣਦੀ ਰਹਿ ਗਈ ਲੱਗਦੀ ਹੈ, ਤੁਹਾਨੂੰ ਇਹਦਾ ਕੋਈ ਅਫਸੋਸ ਹੈ?
ਕੀ ਪਤਾ ਹੁਣ ਵੀ ਬਣ ਜੇ,
ਹਜੇ ਹੈ ਕੋਈ ਉਸ ਸੰਭਾਵਨਾ?
ਬੜੀ ਸੰਭਾਵਨਾ।
ਠੀਕ ਹੈ, ਤਾਂ ਇਹ ਸੀ Meet Hayer Punjab ਦੇ ਵਿੱਚੋਂ ਸੰਗਰੂਰ ਸੀਟ ਦੇ ਵਿੱਚੋਂ ਜੋ ਜਿੱਤ ਹਾਸਲ ਕਰਕੇ ਗਏ ਨੇ।
ਤਾਂ ਅਸੀਂ ਬਿਲਕੁਲ ਇੱਥੇ ਜਿਹੜਾ ਕਿ
ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਪੰਜਾਬ ਦੇ ਵਿੱਚੋਂ ਚੰਗੇ ਐਮਪੀ ਬਣ ਕੇ ਜਿਹੜੇ ਆ ਸੰਗਰੂਰ ਦੀ ਆਵਾਜ਼ ਉਠਾਉਣਗੇ, ਪੰਜਾਬ ਦੀ ਆਵਾਜ਼ ਉਠਾਉਣਗੇ ਅਤੇ ਉਹਨਾਂ ਨੇ ਇਹ ਵੀ ਦਾਅਵਾ ਕਰ ਦਿੱਤਾ ਕਿ ਅਜੇ ਵੀ ਸੰਭਾਵਨਾ ਹੈ ਕਿ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਚ ਉਹਨਾਂ ਦਾ ਇੰਡੀਆ ਅਲਾਇੰਸ ਸਰਕਾਰ ਬਣਾ ਸਕਦਾ ਹੈ। ਬਾਕੀ ਹੋਰ ਅਪਡੇਟਸ ਦੇ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।